ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਜੋ ਮੰਗੈ ਠਾਕੁਰ ਆਪਣੇ ਤੇ, ਸੋਈ ਸੋਈ ਦੇਵੈ।
ਸੋਈ
ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾ ਉਹਾ ਸੱਚ ਹੋਵੈ।
ਸਭ
ਦੇ ਮਹਾਵਾਕ ਅਨੁਸਾਰ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਬਹੁਤ ਹੀ ਬੜੀ ਮਹਾਨ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਵੀਰ ਜੀ ਤੇ ਸਾਡੇ ਭੈਣ ਜੀ ਪਿੰਡ ਹਮੀਰੇ ਤੋਂ ਦਾਸ ਕੋਲ ਚੱਲ ਕੇ ਆਏ। ਵਾਹਿਗੁਰੂ ਨੇ ਕਿਰਪਾ ਕੀਤੀ, ਸਤਾਰਾਂ ਸਾਲਾਂ ਬਾਅਦ ਮੇਰੇ ਬਾਬੇ ਨਾਨਕ ਨੇ ਇਹਨਾਂ ਨੂੰ ਪੁੱਤਰ ਦੀ ਦਾਤ ਬਖਸ਼ੀ ਹੈ। ਸਤਾਰਾਂ ਸਾਲਾਂ ਬਾਅਦ ਇਹ ਇਹਨਾਂ ਦੋਨਾਂ ਜੀਆਂ ਦੀ ਭਗਤੀ ਹੈ ਤੇ ਸਤਾਰਾਂ ਸਾਲਾਂ ਬਾਅਦ ਮੇਰੇ ਸਤਿਗੁਰੂ ਨੇ ਇਹਨਾਂ ਨੂੰ ਪੁੱਤ ਦੀ ਦਾਤ ਬਖਸ਼ੀ ਹੈ, ਕਿਉਂਕਿ ਇਹ ਜਿਹੜੀਆਂ ਦਾਤਾਂ ਨੇ ਇਹ ਸਾਰੀਆਂ ਗੁਰੂ ਨਾਨਕ ਦੇ ਹੱਥ ਵਿੱਚ ਆ, ਅਕਾਲ ਪੁਰਖ ਦੇ ਹੱਥ ਵਿੱਚ ਵਾ, ਤੇ ਵਾਹਿਗੁਰੂ ਕਿਸੇ ਨੂੰ ਵੀ ਖਾਲੀ ਨਾ ਮੋੜੇ, ਸਾਰਿਆਂ ਨੂੰ ਇਹ ਦਾਤਾਂ ਮਹਾਰਾਜ ਜ਼ਰੂਰ ਦੇਵੇ। ਧੀ ਆਵੇ, ਪੁੱਤ ਆਵੇ, ਰਾਜੀ ਆਵੇ। ਜਿਵੇਂ ਮਹਾਰਾਜ ਕਹਿੰਦੇ ਨਾ ਕਿ ਜੋ ਆਵੇ ਸੋ ਰਾਜੀ ਸਾਵੇ, ਕਲਾ ਵਾਹਿਗੁਰੂ ਦੇ ਨਾਮ ਦੀ ਵਰਤੇ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਗੁਰੂ ਪਿਆਰਿਓ, ਸਮਾਂ ਲੱਗ ਸਕਦਾ ਵਾ, ਟਾਈਮ ਲੱਗ ਸਕਦਾ ਵਾ, ਉਸ ਦਾਤੇ ਦੇ ਘਰ ਵਿੱਚ ਦੇਰ ਹੋ ਸਕਦੀ ਆ, ਅੰਧੇਰ ਨਹੀਂ ਹੋ ਸਕਦਾ। ਬਸ ਲੋੜ ਹੈ ਸਾਨੂੰ ਆਪਣਾ ਵਿਸ਼ਵਾਸ ਅਤੇ ਆਪਣੀ ਭਾਵਨਾ ਬਣਾਉਣ ਦੀ। ਤੇ ਮੇਰੀ ਇੱਕ ਬੇਨਤੀ ਬਹੁਤ ਜ਼ਰੂਰੀ ਜੋ ਮੈਂ ਹਰ ਵੀਡੀਓ ਦੇ ਵਿੱਚ ਕਹਿੰਦਾ ਕਿ ਭਾਈ ਜਿਹੜਾ ਵੀ ਸਾਡੇ ਕੋਲ ਆਪਣਾ ਕੋਈ ਪਰਹੇਜ਼ ਕਰਕੇ ਆਉਂਦਾ ਸ਼ਰਾਬ ਮੀਟ ਆਂਡੇ ਦਾ, ਉਹਨੂੰ ਮੇਰਾ ਬਾਬਾ ਨਾਨਕ ਜ਼ਰੂਰ ਦਾਤ ਦਿੰਦਾ ਹੈ। ਜਿਹੜਾ ਵੀਰੇ ਪਰਹੇਜ਼ ਨਹੀਂ ਕਰਦਾ ਉਹਨਾਂ ਦੀ ਚੜ੍ਹਦੀ ਕਲਾ, ਬਾਕੀ ਕਿਰਪਾ ਜ਼ਰੂਰ ਹੁੰਦੀ ਹੈ। ਦੇਰ ਆਵੇ ਸਵੇਰ ਆਵੇ, ਪਰ ਕਿਰਪਾ ਜ਼ਰੂਰ ਹੁੰਦੀ ਹੈ। ਇਹ ਵੀਰ ਜੀ ਸਾਡੇ ਕੋਲ ਹਮੀਰੇ ਪਿੰਡ ਤੋਂ ਆਏ ਸੀ ਮੇਰੇ ਕੋਲ, ਤੇ ਮੇਰੇ ਬਾਬੇ ਨਾਨਕ ਨੇ ਬਹੁਤ ਕਿਰਪਾ ਕੀਤੀ ਹੈ। ਤੇ ਇਹਦਾ ਵਾਹਿਗੁਰੂ ਦੀ ਕਿਰਪਾ ਨਾਲ ਇਹ ਸਮਾਂ ਵੀ ਉਦੋਂ ਹੀ ਆਇਆ ਵਾ ਜਦੋਂ ਬਾਬੇ ਨਾਨਕ ਦਾ ਪ੍ਰਕਾਸ਼ ਪੁਰਬ ਸੀ।
ਹਾਂਜੀ, ਉਧਰ ਹਾਂਜੀ।
ਉਦਣ ਇਹਦਾ ਮਹਾਰਾਜ ਨੇ ਇਹਦਾ ਜਨਮ ਹੋਇਆ ਵਾ, ਅਗਲੇ ਦਿਨ ਜਨਮ ਹੋਇਆ ਜਿੱਦਣ ਬਾਬੇ ਨਾਨਕ ਜੀ ਦਾ ਪ੍ਰਕਾਸ਼ ਪੁਰਬ ਸੀ।
ਬਿਲਕੁਲ ਸਹੀ ਗੱਲ। ਅਗਲੇ ਦਿਨ ਜਨਮ ਦਿਨ ਸੀਗਾ।
ਹਾਂਜੀ।
ਸੋ ਇਸ ਕਰਕੇ ਸਤਾਰਾਂ ਸਾਲਾਂ ਬਾਅਦ ਮੇਰੇ ਬਾਬੇ ਨਾਨਕ ਨੇ ਮੇਰੀ ਭੈਣ ਦੀ ਭਗਤੀ ਮੋੜੀ ਆ, ਮੇਰੇ ਵੀਰ ਦੀ ਭਗਤੀ ਮੋੜੀ ਆ, ਤੇ ਸਤਾਰਾਂ ਸਾਲਾਂ ਬਾਅਦ ਪੁੱਤਰ ਦੀ ਦਾਤ ਬਖਸ਼ੀ ਆ ਜੀ। ਬਾਬਾ ਨਾਨਕ ਸਾਰਿਆਂ ਨੂੰ ਇਹ ਖੁਸ਼ੀਆਂ ਦੇ ਨਾਲ ਨਵਾਜੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਫਤਿਹ।